ਰਾਜਾ ਵੜਿੰਗ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਵਿਚਾਰ ਕਰ ਰਹੇ ਹਾਂ ਕਿ 80% ਜੋ ਨਵੇਂ ਚਿਹਰੇ ਨੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣ।
117 ਸੀਟਾਂ ਚੋਂ ਘੱਟੋ ਘੱਟ 70 ਸੀਟਾਂ ਉਹਨਾਂ ਨੌਜਵਾਨ ਮੁੰਡਿਆਂ ਨੂੰ ਦੇ ਦਈਏ ਜਿਹੜੇ ਕਦੇ ਚੁਣਾਵ ਨਹੀਂ ਲੜੇ, ਉਹਨਾਂ ਨੂੰ ਮੌਕਾ ਦਿਓ।
ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਨੇ Mohit Mohindra ਤੇ ਉਹਨਾਂ ਨੇ ਕਿਹਾ, ਮੈਂ ਫੈਸਲੇ ਦਾ ਸਮਰਥਨ ਕਰਦਾ ਹਾਂ। Mohit Mohindra ਇਹ ਕਹਿ ਰਹੇ ਨੇ ਕਿ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਪੰਜਾਬ ਦੀ ਸਿਆਸਤ ਦੇ ਵਿੱਚ ਨਵੀਂ ਊਰਜਾ ਆਏਗੀ। ਇਸ ਸਮੇਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ Mohit Mohindra ਜੁੜ ਰਹੇ ਨੇ। ਮੋਹਿਤ ਜੀ, ਬਹੁਤ ਬਹੁਤ ਸਵਾਗਤ ਹੈ।
ਮੈਂ ਕਾਂਗਰਸ ਪਾਰਟੀ ਔਰ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈ ਕਿ 70% ਨਵੇਂ ਚਿਹਰਿਆਂ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਟਿਕਟਾਂ ਦੇ ਕੇ ਨਵਾਜਿਆ ਜਾਏਗਾ, ਮੈਂ ਇਸ ਫੈਸਲੇ ਦਾ ਸਵਾਗਤ ਕਰਦਾ ਔਰ ਬੜੀ ਖੁਸ਼ੀ ਹੋਈ। ਪੰਜਾਬ ਦੇ ਨੌਜਵਾਨਾਂ 'ਚ ਵੀ ਇਸ ਖੁਸ਼ੀ ਦੀ ਲਹਿਰ ਹੈ, ਕਿਉਂਕਿ ਪਿੰਡਾਂ 'ਚ ਬੈਠੇ, ਸ਼ਹਿਰਾਂ 'ਚ ਬੈਠੇ ਨੌਜਵਾਨ, ਪੜ੍ਹੇ ਲਿਖੇ ਨੌਜਵਾਨ ਕਈ ਵਾਰ ਗੁਰੇਜ਼ ਕਰ ਜਾਂਦੇ ਨੇ ਰਾਜਨੀਤੀ 'ਚ ਆਉਣ ਲਈ, ਪਰ ਇਹ ਜਿਹੜਾ ਬਿਆਨ ਸਾਡੇ ਪ੍ਰਧਾਨ ਸਾਹਿਬ ਦਾ ਆਇਆ, ਮੈਂ ਇਹਦਾ ਸਵਾਗਤ ਕਰਦਾ। ਇਹ ਰਾਹੁਲ ਗਾਂਧੀ ਜੀ ਦੀ ਵਿਜ਼ਨਰੀ ਲੀਡਰਸ਼ਿਪ ਦਰਸਾਉਂਦੀ ਹੈ, ਰਿਫਲੈਕਟ ਕਰਦੀ ਹੈ ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਜਿਹੜਾ ਸੂਬਾ ਸਾਡਾ ਨੌਜਵਾਨਾਂ ਵਾਲਾ ਸੂਬਾ ਹੋਵੇ, ਉਹਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਨੌਜਵਾਨ ਬੈਠੇ ਹੋਣ, ਮੈਂ ਸਮਝਦਾ ਬੜਾ ਅੱਛਾ ਮੈਸੇਜ ਔਰ ਨਵੀਂ ਊਰਜਾ ਪੰਜਾਬ ਦੀ ਜਿਹੜੀ ਪੋਲਿਟਿਕਸ ਹੈ ਉਹਦੇ ਵਿੱਚ ਆਊਗਾ। ਸੋ ਮੈਂ ਸਵਾਗਤ ਕਰਦਾ।